ਹਾਂਜੀ, ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਬਾਈ ਦੇ ਘਰੇ ਆਏ ਜੀ। ਅੱਜ ਪਹਿਲੀ ਵਾਰ ਵੀਡੀਓ ਬਣਾਉਂਦੇ ਆਪਾਂ ਬਾਈ ਦੇ ਕੋਲੋਂ। ਤੇ ਬਾਈ ਆਪ ਤਾਂ ਫੌਜ 'ਚ ਆ ਤੇ ਬਾਈ ਕੋਲ ਦੋ ਨਗ ਆ ਜੀ। ਤੇ ਬਾਈ ਨੇ ਦੋ ਨੇ ਵੱਛੀਆਂ ਹੀ ਆ, ਇੱਕ ਸਾਹੀਵਾਲ 'ਚ ਪੈਂਦੀ ਆ, ਇੱਕ ਥੋੜ੍ਹੀ ਜਿਹੀ ਜੈਡ ਬਲੈਕ ਆ ਜੀ, ਉਹਦਾ ਐਚ ਐਫ ਦਾ ਕ੍ਰਾਸ ਜਿਹਾ ਥੋੜ੍ਹਾ ਜਿਹਾ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣਾ, ਕਿਉਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਪੁੱਛਦੇ ਬਾਕੀ ਬਾਈ ਤੋਂ ਆਪਾਂ। ਬਾਈ ਆਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਆ?
ਹਾਂਜੀ, ਠੀਕ ਠਾਕ।
ਤੇ ਵੀਰੇ ਆਪਣੇ ਕੋਲ ਦੋ ਨਗ ਆ?
ਹਾਂਜੀ, ਦੋ ਹੈ ਜੀ।
ਅੱਛਾ, ਦੋਨੇ ਵੱਛੀਆਂ ਹੀ ਆ?
ਦੋਨੇ ਵੱਛੀਆਂ ਜੀ।
ਹਾਂ, ਤੇ ਜਿਹੜੀ ਆਪਣੇ ਕੋਲ ਉਹ ਪਹਿਲੇ ਨੰਬਰ ਤੇ ਵੱਛੀ ਆ ਕਾਲੀ, ਤੇ ਕਿੰਨੀ ਕੁ ਉਮਰ ਇਹਦੀ?
ਹਾਂਜੀ। ਇਹ ਪੰਜ ਕੁ ਮਹੀਨਿਆਂ ਦੀ ਹੈ ਜੀ।
ਪੰਜ ਮਹੀਨੇ ਦੀ ਆ?
ਹਾਂਜੀ।
ਠੀਕ ਆ। ਤੇ ਥਣੋਂ ਕਿਵੇਂ ਆ? ਚਾਰ ਹੀ ਆ?
ਥਣ ਚਾਰ ਆ ਜੀ, ਬਹੁਤ ਵਧੀਆ ਥਣ ਹੈ ਇਹਦੇ, ਕੋਈ ਖੋਟ ਛਾਂਗ ਨਹੀਂ ਜੀ।
ਅੱਛਾ, ਤੋਰੋ ਮਾੜੀ ਵੀਰੇ, ਚੈੱਕ ਕਰ ਲਓ ਜੀ। ਪੰਜ ਮਹੀਨੇ ਦੀ ਉਮਰ ਆ ਜੀ ਵੱਛੀ ਦੀ। ਮੂੰਹੋਂ ਤਾਂ ਫਿਰ ਖੀਰੀ ਹੋਈ, ਮਹੀਨੇ ਉਮਰ ਪੰਜ ਆ। ਬਾਕੀ ਤੁਹਾਨੂੰ ਥਣ ਵੀ ਦਿਖਾ ਦਿੰਦਾ ਮੈਂ ਨੇੜੇ ਤੋਂ। ਇੱਕ ਗੁਲਾਬੀ ਹੈ ਜੀ, ਬਾਕੀ ਚੈੱਕ ਕਰ ਲਓ ਜੀ। ਤੋਰਾ ਤੂਰਾ ਪੂਰਾ ਚੰਗਾ। ਮੋੜ ਲਓ ਜੀ, ਚੈੱਕ ਕਰੋ ਜੀ। ਬੱਚਾ ਹੀ ਹੈ ਜੀ ਹਜੇ, ਮੰਨ ਕੇ ਲਓ ਪੰਜ ਕੁ ਮਹੀਨੇ ਦਾ ਬੱਚਾ। ਬਾਕੀ ਬਾਈ ਨੇ ਨਵਾਈਆਂ ਧਵਾਈਆਂ ਵੀ ਨਹੀਂ ਬਾਈ। ਤੇ ਇਹਦਾ ਰੇਟ ਕੀ ਆ?
ਇਹ ਦੇ ਦਿਆਂਗੇ ਛੇ ਹਜ਼ਾਰ ਰੁਪਏ ਦੀ।
ਲੈ ਬਾਈ, ਬਾਈ ਕਹਿੰਦਾ ਛੇ ਹਜ਼ਾਰ ਦੀ ਦੇ ਦਾਂਗੇ, ਪਰ ਬਾਕੀ ਵੱਛੀ ਛੇ ਹਜ਼ਾਰ ਦੀ ਮਿਲਦੀ ਨਹੀਂ ਅੱਜ ਕੱਲ੍ਹ। ਤੇ ਬਾਈ ਨੇ ਜਮੇ ਰੇਟ ਜਾਇਜ਼ ਹੀ ਰੱਖਿਆ। ਤੇ ਬਾਈ ਜਿਹੜੇ ਦੂਜੇ ਨੰਬਰ 'ਤੇ ਆ,
ਇਹ ਖੀਰੀ ਹੈ ਜੀ ਉਹ।
ਮੂੰਹੋਂ ਖੀਰੀ ਆ?
ਹਾਂ।
ਕਿਤੇ ਉਮਰ ਮੰਨ ਕੇ ਕਿੰਨੀ ਕੁ ਹੋਊ ਇਹਦੀ?
ਉਮਰ ਹੋਊਗੀ ਇਹਦੀ ਪੰਦਰਾਂ ਸੋਲਾਂ ਕੁ ਮਹੀਨੇ ਹੋਊਗੀ।
ਠੀਕ ਆ, ਮੂੰਹੋਂ ਖੀਰੀ ਆ।
ਹਾਂ ਹਾਂ ਹਾਂ।
ਬਾਕੀ ਤੁਸੀਂ ਆਪਦਾ ਜਿਹਨੇ ਖਰੀਦਣੀ ਹੋਵੇ ਚੈੱਕ ਕਰ ਲਓ ਤੁਸੀਂ ਦੰਦ ਪੱਟ ਕੇ। ਤੇ ਸਾਹੀਵਾਲ 'ਚ ਪੈਂਦੀ ਆ ਨਾ ਵੀਰੇ?
ਸਾਹੀਵਾਲ, ਹਾਂਜੀ।
ਤੇ ਸੀਮਨ ਸੂਮਨ ਲੈਤਾ ਇਹਨੇ?
ਨਹੀਂ, ਹਜੇ ਕੁਛ ਨਹੀਂ ਭਰਾਇਆ ਇਹਨੇ।
ਕੁਛ ਨਹੀਂ ਭਰਾਇਆ ਸੀਮਨ। ਠੀਕ ਹੈ, ਤੋਰੇ ਵੀਰੇ ਇਹਨੂੰ ਵੀ ਚੈੱਕ ਕਰ ਲਓ ਜੀ। ਇਹ ਵੀ ਚੰਗੀ ਆ ਵੱਛੀ, ਸੰਭੀ ਪਲੀ ਆ ਇਹ ਵੀ। ਬਾਕੀ ਇਹ ਆ ਕਿ ਗੱਟਾ ਫੀਡ ਦਾ ਪੈ ਗਿਆ, ਦੋਨਾਂ ਨੇ ਬਣ ਜਾਣਾ ਵਧੀਆ। ਚੈੱਕ ਕਰੋ ਜੀ, ਇਹਦਾ ਤੋਰਾ ਤੋਰਾ ਚੰਗਾ, ਮਸਤੀਆ ਕਰਦੀ ਜੀ।
ਹਾਂ।
ਮੋੜ ਲਓ ਜੀ, ਚੈੱਕ ਕਰੋ ਜੀ। ਜਿਨ੍ਹਾਂ ਨੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਜੀ, ਉਹ ਆਪਣੇ ਨਾਲ ਸੰਪਰਕ ਕਰਦਾ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ।
ਥਣ ਇਹਦੇ ਵੀ ਚਾਰ ਹੀ ਹੈ ਜੀ, ਕੋਈ ਪੂਰਾ ਫੋੜ ਛਾਂਗ ਨਹੀਂ। ਤੁਹਾਨੂੰ ਥਣ ਦਿਖਾ ਦਿੰਦਾ ਮੈਂ। ਤੇ ਵੀਰੇ, ਇਹਦਾ ਕੀ ਰੇਟ ਆ?
ਇਹਦਾ ਨੌ ਹਜ਼ਾਰ ਰੁਪਏ।
ਨੌ ਹਜ਼ਾਰ ਵਿੱਚੋਂ ਮਾਨਤਾ ਤੇ
ਹਾਂਜੀ। ਕੱਟ ਦੀ ਲਾਸਟ।
ਜੇ ਦੋਨਾਂ ਜੇ ਕਿਸੇ ਵੀਰ ਨੂੰ ਲੋੜ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਓ ਜੀ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇੱਕ ਸੌ ਇਕਿਆਸੀ।
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇਕਿਆਸੀ।
ਅਠਾਨਵੇਂ ਇੱਕ ਸੌ ਇਕਿਆਸੀ।
ਠੀਕ ਹੈ ਜੀ, thank you ਜੀ, ਧੰਨਵਾਦ ਜੀ।